ਹੋ ਦੇਖ ਹਰਪ੍ਰੀਤ।
ਕਿੱਥੇ ਆ?
ਉਹ ਦੇਖ, ਸੱਪ ਲੱਭੀ ਜਾਂਦੇ ਆ, ਮਾਰਦੇ ਸੀਗੇ ਤੇ ਉਹ ਹੋ ਗਿਆ।
ਨਹੀਂ ਆ ਗਿਆ?
ਗਵਾਚ ਗਿਆ।
ਲੱਭ ਗਿਆ ਓਏ ਗੋਰੀ, ਲੱਭ ਗਿਆ। ਲਿਆਓ ਦਰਸ਼ਨ ਕਰਾਓ,
ਪਹਿਲਾਂ ਹੀ ਮਾਰਦਾ ਸੀ, ਛੋਟੀ ਤੋਂ ਗੰਨੇ ਨਾਲ ਹੀ ਮਾਰਦਾ ਸੀ ਮੈਂ।
ਦਰਸ਼ਨ ਕਰਾਓ ਫਿਰ। ਅੱਛਾ ਤਾਂ ਬਹੁਤ ਵੱਡਾ ਬਾਈ।
ਅੱਛਾ ਫੁੱਫੜ ਜੀ ਹਿੱਲੀ ਜਾਂਦਾ, ਹਿੱਲੀ ਜਾਂਦਾ, ਹਿੱਲੀ ਜਾਂਦਾ।
ਹੱਲੀ ਜਾਂਦਾ ਇਹਨੂੰ।
ਆਵੇ ਝਾਕੀ ਜਾਂਦਾ ਤੁਹਾਡੇ ਲਈ ਓਏ ਇੱਧਰ।
ਉੱਪਰ ਸਿੱਧਾ ਕਰਿਓ ਮਾੜਾ ਜਿਹਾ ਇਹਨੂੰ।
ਸਿੱਧਾ ਆਪਣੇ ਦੀ ਰੰਗ ਮਾਰ ਚਾਚੀ।
ਸਿੱਧਾ ਹੁਣ ਨਹੀਂ ਹੁੰਦਾ, ਸਿੱਧਾ ਤਾਂ ਜੇ ਉਦੋਂ ਹੀ ਹੁੰਦਾ ਹੁੰਦਾ
ਸਿੱਧਾ ਕਰਿਓ।
ਬਸ ਹੁਣ ਖਤਮ ਹੋ ਗਿਆ ਤਾਂ ਪੁੱਠਾ ਹੋ ਗਿਆ।
ਕਿ ਕਿਹਨੇ ਵੇਖਿਆ ਸੀ? ਹੈ?
ਅਸੀਂ ਕੱਦੂ ਤੋੜਨ ਆਏ ਸੀ।
ਇਹ ਨਾ ਹੀ ਫਕੀਰ ਪੈ ਗਈ।
ਹਾਂ ਗੋਰੀ, ਲੱਸੀ।
ਮੈਂ ਨਾ ਇੱਥੇ ਸੀ, ਇਹ ਹੋਰ ਤੇ ਖੜੀ, ਜਦੋਂ ਮੈਨੂੰ ਇੱਥੇ ਸੀ, ਮੈਂ ਕਿਹਾ ਸੱਪ ਪਿਆ, ਮੈਂ ਕਿਹਾ ਲੰਘ ਗਿਆ, ਚੱਲ ਮੈਂ ਕਿਹਾ ਇੱਧਰ ਨੂੰ ਜਾ ਵੜੂ।
ਹਾਂ
ਮੇਰੇ ਤਾਂ ਪੈਰਾਂ 'ਚ ਵੱਜਿਆ।
ਉਧਰ ਹੋਇਆ ਇੱਧਰ ਨੂੰ ਆ ਗਈ, ਹੋਏ ਇਹਦੇ ਨਾਲ ਚੱਲ।
ਓਏ, ਰੌਲਾ ਕਾਹਤੋਂ ਪਾਉਣਾ?
ਐ ਔਰ ਸੀ ਤੇ ਮੇਰੇ ਕੋਲ ਵਰ ਗੰਨਾ ਹੀ ਸੀ।
ਆ ਕੱਦੂ ਜੇ ਤਾਂ ਤੋੜ ਲਓ।
ਇਹ ਤਾਂ ਹੈਗਾ ਹੀ ਆ, ਹਥਿਆਰ ਤਾਂ ਕੋਲੇ ਹੋਣਾ ਚਾਹੀਦਾ ਮਾੜਾ ਮੋਟਾ।
ਹਾਂ, ਜਦੋਂ ਇੱਧਰ ਆਉਣਾ ਕੁਛ ਨਾ ਕੁਛ ਲੈ ਕੇ ਆਵੇ ਹਨਾ।
ਹਾਂ ਫੁੱਫੜ ਵੀਡੀਓ ਬਣਾਈ ਜਾਂਦਾ ਫੁੱਫੜ ਜੀ।
ਇੱਕ ਤਾਂ ਬਸ ਕਰੋ, ਆ ਜਾਓ।
ਉਹ ਤਾਂ ਕਸੀ ਗਿਆ, ਲਿਆ ਚੱਕ ਕੇ।
ਬਸ ਆਹੀ ਤੋੜ ਦੇ ਦੇ।
ਖੁਰਚਣਾ ਲਿਆ, ਇਹਨੂੰ ਸਿੱਧਾ ਕਰੀਏ।
ਚੱਲ ਬਸ ਹੁਣ ਤਾਂ ਗਿਆ ਕੰਮ।
ਆ ਬੰਦੇ ਨੇ ਮਾਰਿਆ ਸੱਪ ਬਈ, ਗੋਰੀ ਨੇ।
ਓਹ ਸਲਾਦ ਸਲਾਦ ਹੋ ਗਿਆ, ਹੋ ਗਿਆ।
ਕੀ ਨਹੀਂ ਸਿੱਟਿਆ ਕਿ ਆਪੇ ਚਲਾ ਗਿਆ?
ਪਾਪੇ ਨੇ ਸਿੱਟਿਆ।
ਸਿੱਧਾ ਕਰਤਾ ਏ, ਸਿੱਧਾ ਸਿੱਧਾ ਹੋ ਗਿਆ ਆਪਣੇ ਵੱਲ ਨਾ।
ਸਿੱਧਾ ਹੋ ਗਿਆ। ਸੱਪ ਵਾਸਤੇ, ਸੱਪ ਵਾਸਤੇ।
ਹੈਂ
ਇਹ ਕਈ ਵਾਰੀ ਊਂ ਹੀ ਪਿਆ ਹੁੰਦਾ।
ਜਵਾੜੇ ਦਾ ਇੱਕ
ਪਾਪਾ ਦੇ ਮਾੜੇ ਦੇ ਦੇ।
ਲੈ ਚੱਲੀਏ ਉੱਥੇ ਫਿਰ ਚੱਕ ਕੇ
ਹੂੰ
ਦੇਖ ਦੂਖ ਲੈਣਗੇ।
ਪੰਜ ਕਿਲੋ ਆਊ ਭਰਨਾ।
ਹੈਂ, ਜ਼ੋਰ ਲੱਗਦਾ ਹੋਣਾ।
ਆਈ ਮੰਮੀ,
ਲੈ ਚੱਲੋ ਉਧਰ ਫਿਰ ਇਹਨੂੰ,
ਬਸ ਉਧਰ ਕਿੱਥੋਂ ਦੀ ਜਾਣਾ?
ਉਹ ਵੇਖਣਾ ਉਹਨਾਂ ਨੇ।
ਆਜੋ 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 ਫੁੱਫੜ ਜੀ। ਮੈਨੂੰ ਬੜੇ ਮੈਨੂੰ ਤਾਂ ਕੈਮਰੇ 'ਚ ਕਰ ਲੋ, ਮੈਨੂੰ ਤਾਂ ਕੈਮਰੇ 'ਚ ਕਰ ਦੇਣੀ।
ਭੱਜ ਕੇ ਜਾ,
ਸੱਪ ਸੱਪ ਸੱਪ
ਕਹੇ ਆ ਜਾਓ ਜਿਹਨੇ ਵੇਖਣਾ, ਦਸ ਰੁਪਏ ਟਿਕਟ ਆ।
ਸੱਪ
ਲੈ
ਸੁੱਤੇ ਛੱਡ ਦਿੰਨੇ ਆ।
ਆਟਾ ਲਿਆਓ ਪਹਿਲਾਂ।
ਸੱਪ ਫੁੱਫੜ ਜੀ, ਉਹ ਜੀਭ ਦੇਖੋ ਕਿਵੇਂ ਬਾਹਰ ਨਿਕਲੀ ਪਈ।
ਹੂੰ,
ਇਹ ਜੇ ਨਹੀਂ ਉਹ ਤਾਂ ਦਿਖਾ ਦੇ। ਨਹੀਂ ਨਹੀਂ ਦਿਖਾ ਦੇ ਨਾ ਸੱਪ ਜੇ ਤੈਨੂੰ ਚਾਹੁੰਦਾ ਮਿਲ ਜਾਂਦਾ।
ਉਧਰ ਨੂੰ ਪਾਪਾ ਜੀ ਜੀਭ ਲੰਕੀ ਜਾਂਦੀ ਆ। ਪਾਪਾ ਜੀ ਜੀਭ ਲੰਕ ਜੀਭ ਲੰਕੀ ਜਾਂਦੀ ਹੈ ਇਹਦੀ ਜੀਭ ਲੰਕੀ ਜਾਂਦੀ ਆ, ਜੀਭ ਲੰਕੀ ਜਾਂਦੀ ਆ ਇਹਦੀ।
ਜੀਵਨ ਲੌਕਣੀ ਆ।
ਇਹਦੀ ਟੀ-ਸ਼ਰਟ ਤਾਂ ਲਾਓ ਇਹਦੀ,
ਆ ਚਾਚੀ ਲਈ ਜਾਂਦੀ ਆ ਇਸ ਨੂੰ।
ਇਹਦੀ ਟੀ-ਸ਼ਰਟ ਲਾ ਲਓ ਸੱਪ ਦੀ।
ਓਏ ਪੂਛ ਦੀ।
ਜਾਵਾਂ।
ਇਹਨੂੰ ਐ ਕਰਿਓ, ਇਹਨੂੰ ਟੋਆ ਡੂੰਘਾ ਪੱਟ ਕੇ ਨੱਪਿਓ। ਉਹ ਮੈਂ ਤਾਂ ਐ ਕਰੋ, ਉਹ ਵੱਡੇ ਟੋਏ 'ਚ ਪ- ਪ- ਮਿੱਟੀ ਪਾ ਦਿਓ ਸਿੱਟ ਕੇ।
ਕਿਹੜੇ ਵੱਡੇ ਚ?
ਕਿਵੇਂ ਆ?
ਉਹ ਜਿਹੜਾ ਨੱਪਣਾ ਤੂੰ
ਸਤਿ ਸ੍ਰੀ ਅਕਾਲ ਜੀ। ਹਾਂ,
ਡੂੰਘਾ ਜਾ ਵੜੂਗਾ, ਸਹੀ ਗੱਲ ਹੈ।
ਲੈ ਦੇਖ ਲੈ, ਦੇਖ ਲੈ।
ਨਾ ਪੈਰ ਨਹੀਂ ਲਾ। ਓਏ ਉੱਪਰ ਮਰੇ ਪਏ ਤੋਂ ਡਰੀ ਮੰਗਾਉਣਾ ਹੈ। ਆ ਆ ਗਏ ਬੱਗੇ ਵਰਗਿਆਂ ਨੇ ਤੇ ਬਿੱਟੂ ਵਰਗੇ ਨੇ ਜਿਉਂਦਾ ਸੱਪ ਨਾ ਕਾਲਾ।
ਹਾਂ।
ਪੁੱਛੋ ਫੜ ਲੈ ਕੰਨ ਪਛਾਣ ਲੈ ਜਾ ਕਰਨ ਉਹ ਪਾਣੀ ਚ।
ਅੱਛਾ।
ਕਿੱਡਾ ਵੱਡਾ ਏ।
ਤੇ ਮੈਨੂੰ ਤਾਂ ਕਹਿ ਨਹੀਂ ਸਤਿ ਸ੍ਰੀ ਅਕਾਲ।
ਆ ਵੇਖੋ ਜੀ ਕਿੱਡਾ ਸੱਪ।
ਨਹੀਂ, ਇਹਨੂੰ ਕਹਿੰਦੇ ਸਤਿ ਸ੍ਰੀ ਅਕਾਲ ਤੇ ਤੂੰ ਨੀ ਕਿਸੇ ਕਿਹਾ।
ਹੂੰ।
ਹੁਣ ਉਹਨੂੰ ਕੁੜੀ ਨੂੰ ਤਾਂ ਕਹੀ ਜਾਂਦੀ ਸਤਿ ਸ੍ਰੀ ਅਕਾਲ ਕਹਿ ਦੇ।
ਸਤਿ ਸ੍ਰੀ ਅਕਾਲ।
ਕਹਿੰਦੀ ਕਮਲ ਕਹਿੰਦੀ ਤਰੱਕੀ ਲੈ ਕੇ ਆਈ, ਕਹਿੰਦੀ ਮੰਮੀ ਇਹਨੂੰ ਸਤਿ ਸ੍ਰੀ ਅਕਾਲ ਕਹਿ ਦੇ।
ਹਾਂ,
ਇਹ ਆਹੋ ਉਹਨੂੰ ਤਰੱਕੀ ਨੂੰ।
ਅੰਗਰੇਜ਼ ਸੱਪ ਵੇਖ ਲੈਣਗੇ ਨਾ, ਉਹ ਕਹਿਣਗੇ ਬਿਊਟੀਫੁਲ ਕਲਰ ਹਨਾ, ਬਿਊਟੀਫੁਲ ਸਾਈਜ਼ ਹਨਾ, ਉਹ ਕਹਿਣਗੇ ਬਹੁਤ ਸੋਹਣਾ ਹਨਾ। ਤੇ ਆਪਣੇ ਮਰੇ ਪਏ ਦੇ ਵੀਹ ਪੱਚੀ ਡਾਂਗਾ ਮਰੀ ਜਾਣਗੇ, ਹਜੇ ਛਾਪ ਲਿਆ ਹੈ।
ਇਹਦਾ ਉਹ ਛੋਟੀ ਆਂਦੀ ਟੱਕੀ ਆ ਗਈ, ਟੱਕੀ ਆ ਗਈ। ਪੰਜ ਫੁੱਟ ਤੋਂ ਉੱਤੇ ਹੋਊਗਾ, ਪੰਜ ਫੁੱਟ ਤੋਂ ਉੱਤੇ।
ਹੈ ਹਾਂ, ਚੱਕ ਲਿਆ ਸੀ ਮਾਮਾ।
ਕਿੱਡਾ ਵੱਡਾ
ਚੱਕ ਕੇ ਦਿਖਾਈ ਮਾਮਾ, ਦੁਬਾਰਾ ਚੱਕ ਕੇ ਦਿਖਾਈ। ਪਰੇ ਹੋਈ। ਕਾਹਦੇ ਨਾਲ ਚੱਕਿਆ ਸੀ? ਪੂ ਪੂਛ ਤੋਂ ਫੜ ਕੇ ਚੱਕ ਦੇ ਮਾਮਾ।
ਪਾਪਾ ਸੱਪ ਦੇਖਣਾ।
ਕੀ ਸਾਈਜ਼
ਪਾਪਾ ਸੱਪ ਦੇਖ, ਸੱਪ ਦੇਖਣਾ।
ਦੇਖ ਲਓ, ਉਹ ਪਿਆ।
ਕਿੱਥੇ ਆ?
ਓਏ ਹੈ, ਦੇਖ ਲਿਆ
ਲੀਨਾ ਦਾ। ਨਹੀਂ, ਲੀਨਾ ਨਹੀਂ ਦੇਖਿਆ। ਲੀਨ ਕੁਛ ਨਹੀਂ ਕਹਿੰਦਾ, ਉਹ ਤਾਂ ਮਰਿਆ ਹੋਇਆ।
ਹੈ?
ਆਇਆ ਪਾਸੇ ਹਟ ਜਾ। ਕਿਉਂ, ਕੀ ਹੋ ਗਿਆ? ਸੱਪ ਖਾ ਲਾ। ਸੱਪ ਸੱਪ ਦੇ ਤੁਹਾਡੇ ਤੇ ਮਾਰੇ।
ਹੂੰ ਹੂੰ
ਆ ਗਏ।
ਚੱਕਣਾ ਜਾ ਲੈ।
ਰਾਤ ਨੂੰ ਡਰ ਲੱਗੂਗਾ ਬਈ।
ਕਾਲਾ ਸੱਪ ਚੱਕ ਲੈ, ਐ ਚੱਕ ਲਿਆ ਕਰੇ ਉਹ। ਜਿਵੇਂ ਜਿਵੇਂ ਨਰੇਗਾ ਵਾਲੇ ਗਾਂਹ ਕੰਮ ਕਰਦੇ ਗਏ ਨਾ, ਸੱਪ ਕਹਿੰਦੇ ਮਗਰ ਹੀ ਤੁਰਿਆ ਜਾ ਕਰੇ ਖਾਲੇ ਖਾਲੇ ਨਾਲ ਥੱਲੇ ਖਾਲਾ ਤੇ ਜੈਲੀ ਫੇਰ ਚੱਕ ਲਿਆ ਕੇ ਡੱਕਾ ਦਾਰੂ ਦਾ, ਫਿਰ ਫਿਰ ਉਹਨੂੰ ਪੂਛਾ ਫੜ ਲਿਆ ਕਰੇ ਤੇ ਉਹਨੂੰ ਕੋਈ ਨਾ ਆਖਿਆ ਕਰੇ।
ਉਹ ਕਹਿੰਦਾ ਮੈਨੂੰ ਵੀ ਕੰਮ ਦਵਾ ਦੇ, ਕਹਿੰਦਾ ਮੈਨੂੰ ਵੀ ਕੰਮ ਦਵਾ ਦੇ ਉਹਨੇ।
ਉਹਦਾ ਸੱਪ ਐ ਕੀ ਜਾਂਦਾ, ਆਪਾਂ ਕਿਹੜਾ ਇਹਨੂੰ ਕੁਛ ਨਹੀਂ ਆ। ਤੇ ਪੂਛਾ ਫੜ ਕੇ ਜਿਵੇਂ ਆਹ ਤਰਵਿੰਦਰ ਨੇ ਚੱਕੇ ਐਂ ਚੱਕੀ ਫਿਰੇ ਤੇ ਸਾਰੀ ਜਨਤਾ ਵੇਖ ਸੱਠ ਬੰਦੇ ਸੀ ਉਹ, ਉਹਨੂੰ ਸ- ਸਾਰੇ ਡਰਨ ਵੀ ਸਾਡੇ ਕੋਲੇ ਲਿਆ ਤੇ ਉਹ ਕਹੇ ਬੰਦਿਆਂ 'ਚ ਲੈ ਕੇ ਵੜਿਆ ਫਿਰੇ,
ਇੱਥੇ ਕਾਲੇ ਸੱਪ ਦੀ ਵੀਡੀਓ ਨਹੀਂ ਬਣਾਈ ਸੀ ਇਹਨਾਂ ਨੇ ਫੜ ਕੇ ਭੈਣ ਤੇਰਾ ਕਾਫੀ ਹੋਣੇ ਸੀਗੇ ਸਿਆਲ ਜੇ ਚ ਇੱਥੇ ਖਾਲਾ ਹੁੰਦਾ ਸੀ ਉਦੋਂ।
ਜਮਾਂ ਨੀ ਕੋਈ ਆਖੇ ਉਹਨੂੰ। ਤੇ ਉਹ ਜਿੱਥੇ ਜਾ ਕੇ ਉਹ ਬੋਲੇ ਫੇਰ ਉੱਥੇ ਹੀ ਜਾ ਵੜੇ ਸੱਪ। ਆਥਣ ਤੇ ਕੋਈ ਉਹਦੇ ਮਗਰ ਹੀ ਰਿਹਾ, ਪਤਾ ਨਹੀਂ ਡਰਦਾ ਵੀ ਨਹੀਂ ਸੀ ਉਹ ਜੇ ਉਹਨੇ ਨੂੰ ਫੜ ਲਿਆ।
ਹੈ ਆਪਣੇ ਆਇਆ ਸੀ ਕਦੋਂ?
ਐ ਕੱਲਾ ਤਰ ਦੂਗਾ ਇਹ।
ਕਿਆ ਉਹ ਨਵਾਂ ਨਵਾਂ ਸਿੱਖਿਆ, ਹੁਣ ਨਹੀਂ ਛੱਡਦਾ।
ਲੈ।
ਚਲਾ ਲੈਂਦੇ ਹੁਣ ਤਾਂ ਉਹ ਠਾਲ ਦੇ ਭਰਾਵਾ।
ਸਾਈਕਲ ਇੱਕ ਦਿਨ ਮੇਰੀ ਲੱਤ ਹੀ ਠੋਕਿਆ ਸੀ ਨੇ, ਸਾਈਕਲ ਆਪ ਛੋਟਾ ਸਾਈਕਲ ਵੱਡਾ।
ਸਾਈਕਲ।
ਆਪਣੇ ਵਾਲਾ ਮੋਟਰਸਾਈਕਲ ਆਇਆ ਤੇ ਪ੍ਰਿੰਸ ਨੇ ਚੜ ਕੇ
ਵੇਖਿਆ ਜੀ ਤੁਸੀਂ?
ਕਮਲ ਨੇ ਕੋਈ ਨਹੀਂ ਬੁਲਾਈ ਯਾਰ।
ਕਿੱਥੇ? ਕਿੱਡਾ ਵੱਡਾ ਸੀ ਸੱਪ?
ਮੈਂ ਤਾਂ ਤੁਹਾਡੇ ਘਰੇ ਆਈ ਨਹੀਂ ਸੀ।
ਅਗੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਪਿਲਕੀ ਨੂੰ, ਤੇ ਆਪ ਕਿਸੇ ਨੂੰ ਸਤਿ ਸ੍ਰੀ ਅਕਾਲ।
ਕਿਵੇਂ ਕਮਲ, ਕਿੱਥੇ ਰਹਿਣ ਲੱਗ ਪਈ ਫਿਰ ਤੂੰ? ਕਿੱਥੇ ਰਹਿੰਦੀ ਹੁੰਦੀ ਹੁਣ?
ਪੱਠੇ ਆ ਉਹ, ਗੰਨੇ ਨਹੀਂ ਗੇ, ਪੱਠੇ ਆ।
ਆ ਜਾ ਤੈਨੂੰ
ਕਿੱਧਰ ਚੱਲੇ? ਇੱਧਰ ਤਾਂ ਸੱਪ ਸੀਗਾ।
ਡਰਾਏਗਾ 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 ਡਰਾਏਗਾ।
ਕਿੱਥੇ ਦਾ ਪਤਾ ਬੱਗਿਆ?
ਆ ਤੇ ਫੁੱਫੜ ਜੀ ਇੱਥੇ ਦਾ ਪਤਾ।
ਨਹੀਂ।
ਹੂੰ ਹੂੰ।
ਤੇ ਨਹੀਂ ਇਹ
ਮੈਂ ਵੀ ਮੈਂ ਵੀ ਜਾ ਕੇ ਦੇਖਦੀ ਆ।
ਇਹ ਪੱਟੋਗੇ ਬਾਅਦ ਚ?
ਕੀ ਪਟਣਾ?
ਆਹਾ, ਇੱਥੇ ਕੀ ਲਾਉਣਾ? ਕਾਹਦੇ ਵਾਸਤੇ ਪੱਟਿਆ ਸੀ ਇਹ?
ਮਸ਼ੀਨ ਲਾਈ ਸੀ, ਬੋਰ ਨਹੀਂ ਕੀਤਾ ਸੀ।
ਅੱਛਾ ਅੱਛਾ।
ਆਹ ਦੇਖ ਬੋਰ।
ਪਾਣੀ ਚਾਹੀਦਾ ਸੀਗਾ ਉਹਨੂੰ।
ਅੱਛਾ, ਉਹ ਆਪਾਂ ਲਾਇਆ, ਠੀਕ ਹੈ।
ਪਾਪਾ ਦਿਖਾਈ ਬੋਰ।
ਇੱਥੇ ਦੱਬਤਾ ਵੀ ਸੱਪ ਮਾਰ ਕੇ ਹਨਾ।
ਜਲੇ ਮੈਂ ਤੇਰੇ ਪਿੱਛੇ ਪਿੱਛੇ।
ਨਹੀਂ, ਆਪਦੀ ਸਹੇਲੀ ਨੂੰ ਮਿਲ ਲਈ ਫਿਰ ਹੁਣ ਤੂੰ ਕਮਲ?
ਹਾਂ, ਮਿਲ ਲਈ।
ਕਿਵੇਂ ਲੱਗਿਆ ਮਿਲ ਕੇ?
ਚਾਲ ਖਾਣੀ ਆ? ਸਾਡੇ- ਸਾਡੇ
ਨਹੀਂ, ਮਿਲ ਕੇ ਕਿਵੇਂ ਲੱਗਿਆ ਸਹੇਲੀ ਨੂੰ?
ਹਮ, ਚਾਹ ਪਾ ਉਦੋਂ ਤੂੰ ਸੁੱਤੀ ਪਈ ਸੀ ਤੇ ਮੈਂ ਤੈਨੂੰ ਬੁਲਾ ਬੁਲਾਉਣ ਆਈ ਸੀਗੀ ਤੇ ਤੂੰ ਤੂੰ ਜਾ ਕੇ ਆਏ ਸੌਂ ਗਈ। ਸਾਡੀ ਮੰਮੀ ਨੂੰ ਸੁਣਾਈ ਬਾਹਰ ਪਈ ਸੀ ਮੰਜੇ ਤੇ। ਪਾਪਾ ਬਾਹਰ ਪਏ ਸੀਗੇ।
ਪਤਾ ਨਹੀਂ ਇਹਨੂੰ ਪਤਾ ਨਾ।
ਉਹਦਾ ਦੋ ਦੋ ਕਿੱਲੇ ਚੋਂ ਪਹਿਲੀ ਵਾਰੀ ਬਣੀ ਨਾ ਇਹ ਕਾਂਸ਼ੀ ਰਾਮ ਤੋਂ ਬਾਅਦ।
ਹਾਂ, ਹਾਥੀ।
ਕਿਉਂਕਿ ਕੱਚੇ ਟਮਾਟਰ ਤੋੜ ਦਈਏ। ਕੱਦੂ ਦੇਖੀ ਕਿੱਡਾ ਵੱਡਾ।
ਲੈ ਚੱਲਾਂ ਕੱਲ ਨੂੰ।
ਹੂੰ, ਮੈਂ ਤਾਂ ਲੈ ਕੇ ਜਾਣਾ ਹੀ ਨਹੀਂ।
ਅੱਛਾ।
ਨਾ ਦੇਖ।
ਹੂੰ।
ਇੱਕ ਤਾਂ ਸੱਪ ਨਿਕਲਿਆ ਹੁੰਦਾ ਵਾ।
ਨਹੀਂ, ਇਹ ਖੱਖੜੀ ਆ।
ਖੱਖੜੀ ਉਹ ਹੀ ਲੱਗਦੀ ਹੈ ਹੁਣ ਤਾਂ।
ਖੱਖੜੀ ਆ ਬਈ, ਖੱਖੜੀਆਂ ਲੱਗੀਆਂ ਹੋਈਆਂ।
ਆਹ ਦੇਖੀ ਗਵਾਰੇ ਦੀਆਂ ਫਲੀਆਂ।
ਓਏ ਆਵੇਂ ਇਹ ਚੱਬੜਾ ਕੇ ਖੱਖੜੀ ਆ ਬਈ?
ਹਰਪ੍ਰੀਤ, ਆਪਾਂ ਵੀ ਲਾਈਏ ਯਾਰ ਗਵਾਰੇ ਦੀਆਂ।
ਆਹ ਦੇਖੀ, ਉਹ ਟੁੱਟਿਆ ਪਿਆ।
ਦੇਖ ਲੈ, ਕੌੜਾ ਨਾ ਹੋਵੇ।
ਇਹ ਵਿੱਚੇ ਹੀ ਪਿਆ ਰਹਿੰਦੇ, ਕੱਲ ਨੂੰ ਲੈ ਜਾਂਗੇ।
ਯਾਰ ਖੱਖੜ ਆ ਦੇਖੀ, ਆਪਾਂ ਕਾਹਦੋਂ ਨਹੀਂ ਬੀਜਦੇ ਹੈਗੇ ਉਹ ਗੁਬਾਰਾ ਫਲੀ।
ਹੈ?
ਜਿਹੜਾ ਸੱਪ ਮਿਲਿਆ ਸੀ ਨਾ, ਉਹ ਇੱਥੇ ਬਹੁਤ ਸਾਰੀਆਂ ਕੱਦੂਆਂ ਦੀਆਂ ਵੱਲਾਂ ਉਹਨਾਂ ਵਿੱਚੋਂ ਲੱਭਿਆ ਸੀਗਾ।
ਹੂੰ
ਆ ਹੁਣ ਆਪਾਂ ਜਿਹੜੇ ਕੰਮ ਆ ਆਪਾਂ ਉਹ ਕਰ ਲਈਏ, ਮਿਰਚਾਂ ਤੋੜ ਲਈਏ, ਮਿਰਚਾਂ ਤੋੜ ਲਈਏ ਹਨਾ। ਆਹ ਸੀ ਇੱਥੇ ਲੱਗੀਆਂ ਹੈ ਹੀ ਨਹੀਂ ਹਨਾ ਬਾਈ।
ਹਾਂ, ਸੁੱਕੇ ਪਏ ਆ, ਵਾਲ ਪੈ ਗਏ ਹੁਣ। ਹਾਂ, ਮਿਰਚਾਂ ਤੋੜ ਕੇ ਲਿਆਈਆਂ, ਦੇਖ ਲਓ ਜੀ। ਹੈ ਬਾਈ, ਕੀ ਆ ਮੈਨੂੰ ਸਮਝ।